13 ਮਾਡਲ ਆ ਮਿੱਤਰੋ, ਸਿਰਫ ਤੇ ਸਿਰਫ 1400 ਘੰਟਾ ਚੱਲਿਆ ਆਹ ਫਾਰਮ ਟਰੈਕ।
ਹਾਂ, ਇਹ ਫੁੱਲ ਟੌਪ ਮਾਡਲ ਹੈ ਵੀਰੇ, ਸਾਰਾ ਓਰੀਜਨਲ ਹੈ, ਉਵੇਂ ਨਿਕਲ ਵਗੈਰਾ ਸਾਰਾ ਉਵੇਂ ਪਿਆ ਹੈਗਾ, ਕੱਲੀ ਸੈਲਫ ਖੁੱਲੀ ਵੀ ਹੈ ਟਰੈਕਟਰ ਨੂੰ ਹਜੇ।
ਮਾਡਲ ਹੀ 13 ਜਿਵੇਂ ਕਹਿੰਦੀ ਨਵੀਂ ਪਿਆ। ਹਾਂਜੀ, 13 ਦੇ ਵਿੱਚ PTO ਆ, 14 ਦੇ ਟਾਇਰਾਂ ਦੇ ਵਿੱਚ ਆ, ਤੇ ਜਿਵੇਂ ਕਹਦੀਏ ਪਲੇਟਫਾਰਮ ਵੀ ਦੂਜੇ ਨਾਲੋਂ ਵੱਡਾ।
ਹਾਂ, ਇਹ ਪਲੇਟਫਾਰਮ ਵਾਲਾ। ਇਹ 55 ਜੀ, 98 ਮਾਡਲ ਹੈ ਜੀ।
98 ਮਾਡਲ ਆ, 55 600 ਚ ਪਹਿਲਾਂ 55 ਦਿਖਾਇਆ ਤੁਹਾਨੂੰ।
ਹਾਂ, ਇਹ ਡਿਸਕ ਬ੍ਰੇਕ ਹੁੰਦਾ ਜੀ ਇਹ। ਹਾਂ,
ਇਹਦੇ ਬਾਰੇ ਪਾਈ ਨਿੱਕੇ ਚਾਨਣਾ।
ਇਹ ਹੈਗਾ 98 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਨਾਲ ਆਪਣੇ ਨਿੱਕਾ ਦਿਆਉਣ ਵਾਲਾ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਨਿੱਕੇ, ਸਵਾਗਤ ਆ ਪੇਜ ਤੇ। ਤੇ ਇਹ ਬਾਈ ਕੋਲ ਫਾਰਮ ਟਰੈਕ ਹੀ ਹੁੰਦੇ ਆ ਵੱਧ ਯਾਰ, ਜਿਆਦੇ ਕੀ ਹੁੰਦੀ ਫਾਰਮ, ਇੱਧਰ ਲਾਈਨ 'ਚ ਸਾਰੇ ਫਾਰਮ ਟਰੈਕ ਹੀ ਖੜੇ ਆ।
ਹੋਰ ਵਧੀਆ ਜੀ। ਹਾਂ, ਜ਼ਿਆਦਾ ਫਾਰਮ ਟਰੈਕ ਹੀ ਹੈ ਜੀ। ਹਾਂ, ਫਾਰਮ ਟਰੈਕ ਹੀ ਹੈ ਜੀ,
ਖਾਸ ਕਰਕੇ ਜੇ ਤੁਸੀਂ ਫਾਰਮ ਟਰੈਕ ਲੈਣਾ ਤਾਂ ਮਿੱਤਰੋ ਬਾਈ ਦੀ ਵੀਡੀਓ ਸਾਰੀ ਦੇਖ ਲਿਓ, ਮਿਸ ਨਾ ਕਰਿਓ। ਤੇ ਰੇਟ ਵੀ ਵਾਜਬ ਮਿਲਣਗੇ, ਟਰੈਕਟਰ ਵੀ ਚੰਗੇ ਮਿਲਣਗੇ। ਪੁਰਾਣਾ ਕੱਟ ਲੇਗਾ,
ਪੂਰੇ ਚੰਗੇ ਜੀ ਸਾਰੇ। ਹਾਂ, ਪੁਰਾਣਾ ਕੱਟ ਲਾਂਗੇ ਵੀਰੇ।
ਪੁਰਾਣਾ ਤੁਹਾਡਾ ਟਰੈਕਟਰ ਵਿੱਚ ਕੱਟਿਆ ਜਾਊਗਾ।
ਹਾਂਜੀ,
ਤੇ ਹੁਣ ਮੈਨੂੰ ਐਂ ਦੱਸ ਆਹ ਕਿੰਨਾ ਮਾਡਲ ਆ, ਕੀ ਗੱਲਬਾਤ ਆ ਟਰੈਕਟਰ ਦੀ?
ਇਹ 2002 ਮਾਡਲ ਹੈ ਵੀਰੇ, ਪੰਜਾਬ ਨੰਬਰ ਟਰੈਕਟਰ ਹੈ ਜੀ,
ਠੀਕ ਹੈ, 2002 ਮਾਡਲ ਆ, ਪੰਜਾਬ ਨੰਬਰ ਆ, ਰੰਗ ਪੇਂਟ ਆ ਸਾਰਾ ਜੈਨੂਅਨ ਪਿਆ ਰੰਗ ਪੇਂਟ ਦਾ, ਮਗਰਾੜ ਮਰੂੜ ਵੀ ਚੰਗੇ ਪਏ ਆ।
ਸਾਰਾ ਜੈਨੂਅਨ ਹੈ ਜੀ। ਹਾਂ, ਮਗਰਾੜ ਮਰੂੜ ਨਾਲ ਦੇ ਆ ਟਰੈਕਟਰ ਨੂੰ ਹਜੇ ਤੱਕ।
ਤੇ ਟਾਇਰਾਂ ਦੀ ਕੰਡੀਸ਼ਨ ਨਿੱਕੇ?
ਟਾਇਰ ਹੈਗੇ ਆ ਮਗਰਲੇ 60 ਤੋਂ 65 ਪੈਸੇ ਜੀ, ਮੂਹਰੇ 70 ਪੈਸੇ ਜੀ।
ਠੀਕ ਹੈ, ਮੂਹਰੇ 70 ਪੈਸੇ ਤੇ ਰੰਗ ਇੰਜਣ ਦਾ ਵੀ ਸਾਰਾ ਪਿਆ।
ਡਬਲ ਕਲੱਚ ਹੈ ਜੀ। ਹਾਂ,
ਠੀਕ ਹੈ, ਡਬਲ ਕਲੱਚ ਦੇ ਵਿੱਚ ਆ ਤੇ ਟਰੈਕਟਰ ਹੈਗਾ ਪੂਰਾ ਚੰਗਾ, PB number ਦੇ ਵਿੱਚ ਆ, 2 ਮਾਡਲ ਆ, 2,25,000।
ਪੰਜਾਬ ਨੂੰ
ਕਿੰਨੇ ਦਾ ਦੇਂਗਾ?
ਇਹ ਦੇ ਦਿਆਂਗੇ ਜੀ 2.15 ਦਾ
2,15,000 ਦਾ, 2,10,000 ਦਾ।
ਦੇ ਦਿਆਂਗੇ। ਚਲੋ ਕੋਈ ਗੱਲ ਨਹੀਂ, ਜਿਹੜਾ ਨਹੀਂ ਯਾਰ, ਚਲੋ ਆਪਣੀ ਵੀਡੀਓ ਦੇਖ ਕੇ ਆਊਗਾ, ਕੋਈ ਗੱਲ ਨਹੀਂ, ਉਹਨੂੰ ਮਾਨਤਾਨ ਜ਼ਰੂਰ ਕਰਾਂਗੇ ਉਹਦਾ।
ਮੈਂ ਤਾਂ ਹੋਰ ਘਟਾਉਣ ਨੂੰ ਫਿਰਦਾ ਯਾਰ, ਤੂੰ 10 ਦਾ ਲੈ ਜਿਓ, 2.10 ਦਾ ਲੈ ਜਿਓ। ਤੇ ਅੱਗੇ ਆ ਗਿਆ ਜੀ 7 ਮਾਡਲ, 7 ਮਾਡਲ ਆ ਗਿਆ ਫਾਰਮ ਟਰੈਕ 60। ਤੇ ਇਹ ਮੈਨੂੰ ਲੱਗਦਾ ਮਾਡਲ ਇਹਨਾਂ ਦਾ ਹੋਰ ਆ ਹਨਾ ਨਿੱਕੇ, ਇਹਦੇ ਮਗਰਾੜ ਮਰੂੜਾਂ ਦਾ ਵੀ ਫਰਕ ਆ।
ਇਹ ਹੈਵੀ ਲਿਫਟ ਆ ਗਈ ਵੀਰੇ, ਗੇਅਰਾਂ 'ਚ PTO ਹੁੰਦੀ ਹੈ ਇਹਦੀ, 14 ਦੇ ਟਾਇਰਾਂ 'ਚ ਹੁੰਦਾ।
ਅੱਛਾ, ਗੇਅਰਾਂ ਦੇ ਵਿੱਚ PTO ਆ, 14 ਦੇ ਟਾਇਰਾਂ ਦੇ ਵਿੱਚ ਆ, ਤੇ ਜਿਵੇਂ ਕਹਦੀਏ ਪਲੇਟਫਾਰਮ ਵੀ ਦੂਜੇ ਨਾਲੋਂ ਵੱਡਾ, ਪਲੇਟਫਾਰਮ ਵੀ ਵੱਡਾ ਲੱਗਿਆ ਵਾ ਉਹਦੇ ਨਾਲੋਂ।
ਹਾਂ, ਇਹ ਪਲੇਟਫਾਰਮ ਵਾਲਾ ਆ ਗਿਆ ਜੀ। ਹਾਂਜੀ,
ਤੇ ਟਰੈਕਟਰ ਪਿਆ ਪੂਰਾ ਚੰਗਾ, ਰੰਗ ਪੇਂਟ ਮੈਨੂੰ ਲੱਗਦਾ ਕਲਮ ਤੋਂ ਲਵਾਉਂਦੇ ਨਹੀਂ ਯਾਰ ਕਿਸੇ ਟਰੈਕਟਰ ਦੇ ਹਨਾ, ਜੈਨੂਅਨ ਹੀ ਆ ਸਾਰੇ।
ਰੰਗ ਰੀਜਨਲ ਹੈਗਾ, ਰੰਗ ਰੀਜਨਲ ਹੈ ਜੀ, ਇਕੱਲਾ ਬੰਪਰ ਹੋਇਆ ਹੁੰਦਾ ਉਸ, ਹੋਰ ਤਕਰੀਬਨ ਰੀਜਨਲ ਹੀ ਹੁੰਦਾ, ਸਾਰਾ ਰੀਜਨਲ ਪਿਆ ਹੈਗਾ ਜੀ।
ਠੀਕ ਹੈ, ਬਾਕੀ ਲਿੰਕਾਂ ਤੇ ਓਰੀਜਨਲ ਪਿਆ ਟਰੈਕਟਰ, ਲਿੰਕਾਂ ਦੇ ਟਰੈਕਟਰ ਪਿਆ ਓਰੀਜਨਲ, ਮਗਰਾੜ ਵੀ ਚੰਗੇ ਪਏ ਆ।
ਮਗਰਾੜ ਮਰੂੜ ਵੇਖੋ ਪੂਰੇ ਚਿੱਟੇ ਪਏ ਹੈਗੇ।
ਨੰਬਰ ਪੰਜਾਬ ਹੀ ਹੁੰਦੇ ਆਪਣੇ ਕੋਲ, ਨੰਬਰ ਹਰਿਆਣਾ, 7 ਮਾਡਲ ਆ, 2,65,000।
ਨੰਬਰ ਹਰਿਆਣਾ ਜੀ, ਹਰਿਆਣਾ ਪੰਜਾਬ ਦੋਨੇ ਹੀ ਹੁੰਦੇ।
ਕਿੰਨੇ ਦਾ?
ਇਹ ਨੈਟ 2.5 ਲੱਖ ਦਾ ਜੀ,
2.5 ਲੱਖ ਰੁਪਏ ਦਾ ਤੁਹਾਨੂੰ ਮਿੱਤਰੋ ਆਹ ਟਰੈਕਟਰ ਮਿਲ ਜੂਗਾ। ਰਿਵਰਸ PTO ਆ ਫਾਰਮ ਟਰੈਕ।
ਰਿਵਰਸ PTO ਜੀ।
ਤੇ ਨਾਲ ਆ ਗਿਆ ਜੀ ਫਾਰਮ ਟਰੈਕ 55,
ਇਹ 55 ਜੀ, 98 ਮਾਡਲ ਹੈ ਜੀ।
98 ਮਾਡਲ ਆ, 55,
ਹਾਂ, ਇਹ ਡਿਸਕ ਬ੍ਰੇਕ ਹੁੰਦਾ ਜੀ।
ਡਿਸਕ ਬ੍ਰੇਕਾਂ ਦੇ ਵਿੱਚ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਹੈਗੇ ਆ 60 ਤੋਂ 65 ਪੈਸੇ ਵੀਰੇ।
60 ਤੋਂ 65 ਪੈਸੇ ਟਾਇਰ ਆ, ਬੰਪਰ ਤੇ ਜਿਵੇਂ ਕਿਤੇ ਬੈਟਰੀ ਬਾਕਸ ਆ, ਪੇਂਟ ਆ, ਰੰਗ ਪੇਂਟ ਦਾ ਬਾਕੀ ਓਰੀਜਨਲ ਆ।
ਹਾਂ, ਜਾਲੀ ਜੂਲੀ ਨਾਲ ਦੀ ਆ ਟਰੈਕਟਰ ਨੂੰ ਹਜੇ ਤੱਕ।
ਜਾਲੀ ਨਾਲ ਦੀ 1,58,000। ਕਿੰਨੇ ਦਾ?
ਇਹ ਦੇ ਦਿਆਂਗੇ 1.5 ਲੱਖ ਦਾ ਜੀ।
1,45,000 ਦਾ, 1,45,000 ਦਾ ਲੈ ਕੇ ਜਾਇਓ ਇਹ।
ਬਸ ਚੱਲ ਕੋਈ ਗੱਲ ਨਹੀਂ, ਦੇ
ਤੇ ਇਹਦੇ ਬਾਰੇ ਦੱਸ ਕੇਰਾਂ ਮਾੜਾ ਜਿਹਾ ਯਾਰ, ਇਹ ਖਿੱਚ ਕੇ ਲੈ ਕੇ ਆਇਆ ਉਹਦੇ ਉੱਤੋਂ ਨਹੀਂ ਮੈਨੂੰ ਛੇਤੀ ਇਹਨੇ।
ਇਹ 13 ਮਾਡਲ ਹੈ ਜੀ, 1400 ਘੰਟਾ ਚੱਲਿਆ ਵਾ, ਸਾਰਾ ਜੈਨੂਅਨ ਟਰੈਕਟਰ ਹੈ।
ਚੱਲਿਆ ਕਿੰਨਾ ਇਹ?
13 ਮਾਡਲ ਆ ਮਿੱਤਰੋ, ਸਿਰਫ ਤੇ ਸਿਰਫ 1400 ਘੰਟਾ ਚੱਲਿਆ ਆਹ ਫਾਰਮ ਟਰੈਕ।
ਹਾਂ, ਇਹ ਫੁੱਲ ਟੌਪ ਮਾਡਲ ਹੈ ਵੀਰੇ, ਸਾਰਾ ਓਰੀਜਨਲ ਹੈ, ਉਵੇਂ ਨਿਕਲ ਵਗੈਰਾ ਸਾਰਾ ਉਵੇਂ ਪਿਆ ਹੈਗਾ, ਕੱਲੀ ਸੈਲਫ ਖੁੱਲੀ ਵੀ ਹੈ ਟਰੈਕਟਰ ਨੂੰ ਹਜੇ।
ਮਾਡਲ ਹੀ 13 ਜਿਵੇਂ ਕਹਿੰਦੇ ਨਵੀਂ ਪਿਆ। ਹਾਂਜੀ, ਠੀਕ ਹੈ।
ਹਾਂ, ਸਾਰਾ ਚੈੱਕ ਕਰਾ ਦੇ, ਉਵੇਂ ਨਿਕਲ ਨੁਕਲ ਸਾਰਾ ਉਵੇਂ ਪਿਆ ਵਾ।
ਨਿਕਲ ਸਾਰਾ ਪਿਆ, ਕੱਲੀ ਸੈਲਫ ਦੇ ਆ ਦੋ ਨਟਾਂ ਤੋਂ ਰੰਗ ਚੱਲਿਆ ਹੋਇਆ ਮਿੱਤਰੋ, ਇਹੀ ਖੁੱਲੀ ਆ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਟਰੈਕਟਰ ਦਾ ਹਲੇ।
ਹਾਂ ਹਾਂ, ਇਹੀ ਖੁੱਲੀ ਆ ਬਸ ਜੀ। ਹਾਂ ਹਾਂ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਮਗਰਾੜ ਮਰੂੜ ਵਿੱਚੋਂ ਪੂਰੇ ਸਾਫ਼ ਹੈ।
ਠੀਕ ਹੈ। ਇੰਜਨ ਤੇ ਮਗਰਿਆੜ ਤਾਂ ਸਾਹਿਬ ਹੋਣੀ ਆ ਜਦੋਂ ਚੱਲੇ ਹੀ ਬਹੁਤ ਘੱਟ ਆ ਯਾਰ ਇਹਦਾ ਟਰੈਕਟਰ।
ਹਾਂ,
ਟਾਇਰ ਨਾਲ ਦੀ ਆ, ਟਾਇਰ ਨਾਲ ਦੇ ਨੇ ਚਾਰੇ।
ਟਾਇਰ ਨਾਲ ਦੀ ਹੈ ਟਰੈਕਟਰ ਨੂੰ।
ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ।
ਹਾਂਜੀ
2013 ਮਾਡਲ ਆ, ਚੱਲਿਆ ਤੁਹਾਨੂੰ ਦੱਸੀ ਤਾਂ 4,15,000।
ਹਾਂਜੀ, 4 ਲੱਖ ਦਾ ਟਰੈਕਟਰ,
ਕਿੰਨੇ ਦਾ? ਪੂਰੇ 4 ਲੱਖ ਦਾ ਲੈ ਜਾਓ ਮਿੱਤਰੋ। ਆਹ ਟਰੈਕਟਰ ਤੁਹਾਨੂੰ ਬਹੁਤ ਘੱਟ ਚੱਲਿਆ ਵਾ, ਜਮਾ ਹੀ ਨਵਾਂ ਪਿਆ।
ਜਮਾ ਨਵਾਂ ਟਰੈਕਟਰ ਹੈ ਵੀਰੇ, ਜਮਾ ਨਵਾਂ ਮੰਨ ਕੇ ਬੰਦਾ ਆਵੇ।
ਤੇ ਨਾਲ ਆ ਗਿਆ ਜੀ ਫਾਰਮ ਟਰੈਕ 60, ਇਹਦੇ ਬਾਰੇ ਪਾਇਓ ਚਾਨਣਾ।
ਇਹ ਹੈਗਾ ਜੀ 8 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਸਾਰਾ ਜੈਨੂਅਨ ਟਰੈਕਟਰ ਹੈ।
8 ਮਾਡਲ ਆ ਤੇ ਕੰਡੀਸ਼ਨ ਟਾਇਰਾਂ ਦੀ
ਟਾਇਰ ਹੈਗੇ 90 ਪੈਸੇ ਟਰੈਕਟਰ ਨੂੰ, ਮਗਰ BKT ਹੈ, ਮੂਹਰੇ MRF।
ਨਾ। ਠੀਕ ਹੈ, BKT ਦੇ ਟਾਇਰ ਲੱਗਿਆ ਜੀ 90 ਪੈਸੇ, ਅਗਲੇ ਟਾਇਰ ਹੈਗੇ ਆ MRF ਦੇ। ਇੰਜਣ ਤੇ ਗੇਅਰ ਦਾ ਅੰਦਰੋਂ ਟਰੈਕਟਰ ਕਿਵੇਂ ਆ?
ਪੂਰਾ ਚੰਗਾ, ਇੰਜਨ ਗੇਅਰ ਵੀ ਪੂਰਾ ਚੰਗਾ, ਰਿਮ ਮਗਰਾੜ ਵੇਖੋ ਅਜੇ ਤੱਕ ਪੂਰੇ ਚਿੱਟੇ ਪਏ ਆ ਟਰੈਕਟਰ ਨੂੰ, ਕੋਈ ਐ ਨਹੀਂ ਝਰੀਟ ਚੱਪਾ ਵੀ ਹੈ ਨਹੀਂਗਾ।
ਠੀਕ ਹੈ, ਮਗਰਿਆੜ ਤੇ ਰਿਮ ਪਿਆ ਚਿੱਟੇ ਤੇ ਟਰੈਕਟਰ ਹੈਗਾ ਸੱਜਣੋ ਪੂਰਾ ਚੰਗਾ। ਤੇ ਇਹਦੀ ਡਿਮਾਂਡ ਡਮੂੰਡ ਕਿੰਨੀ ਕਰੀ ਬੈਠਾ?
ਇਹਦੀ ਹੈਗੀ ਆ 285 ਜੀ, 8 ਮਾਡਲ ਹੈ, ਡਬਲ ਕਲੱਚ ਹੈ ਜੀ।
2,85,000 ਡਿਮਾਂਡ ਆ, 8 ਮਾਡਲ ਆ, ਡਬਲ ਕਲੱਚ ਦੇ ਵਿੱਚ ਆ। ਤੇ ਇਹ ਹੁਣ ਕਿੰਨੇ ਦਾ ਦੇਂਗਾ?
ਇਹ ਦੇ ਦਿਆਂਗੇ 275 ਦਾ ਜੀ।
270 ਦਾ, 2,70,000 ਦਾ ਇਹ ਲੈ ਜਿਓ।
ਕੋਈ
ਫਾਰਮ ਟਰੈਕ 50 ਆ ਗਿਆ, ਇਸੇ ਸੋਚ ਪਹਿਲਾਂ 55 ਦਿਖਾਇਆ ਤੁਹਾਨੂੰ।
ਇਹ ਹਾਂ,
ਇਹਦੇ ਬਾਰੇ ਪਾਈ ਨਿੱਕੇ ਚਾਨਣਾ।
ਇਹ ਹੈਗਾ 98 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਵੀਰੇ।
ਹਾਂਜੀ, 98 ਮਾਡਲ, ਹਰਿਆਣਾ ਨੰਬਰ, ਕੰਡੀਸ਼ਨ ਪਈ ਆ ਜੈਨੂਅਨ ਸਾਰੀ,
ਟਾਇਰ ਹੈਗੇ ਟਰੈਕਟਰ ਦੇ 60 ਤੋਂ 65 ਪੈਸੇ, ਸਾਰਾ ਜੈਨੂਅਨ ਟਰੈਕਟਰ ਹੈ।
65 ਪੈਸੇ ਟਾਇਰ ਆ, ਜਾਲੀ ਨਾਲ ਦੀ ਆ।
ਜਾਲੀ ਜੁਲੀ ਹਜੇ ਤੱਕ ਟਰੈਕਟਰ ਦੀ ਨਾਲ ਦੀ ਹੈ, ਜਿਵੇਂ ਟੁੱਟੀਆਂ ਪਈਆਂ ਹੁੰਦੀਆਂ।
ਤੇ ਬਾਕੀ ਮਿੱਤਰੋ ਕੰਡੀਸ਼ਨ ਪੱਖੋਂ ਜਿਵੇਂ ਉੱਤੋਂ ਨਹੀਂ ਨਾ ਜਰ ਅੰਦਰਲੇ ਪਾਸੇ ਪੂਰਾ ਚੰਗਾ ਟਰੈਕਟਰ ਆ।
ਪੂਰਾ ਚੰਗਾ ਵੀਰੇ, ਇੰਜਨ ਗੇਅਰ ਵੀ, ਮਗਰਾੜ ਮਰੂੜ ਵੀ ਟਰੈਕਟਰ ਨੂੰ ਨਾਲ ਦੇ ਹਜੇ ਤੱਕ।
ਠੀਕ ਹੈ, ਮਗਰਿਆੜ ਤਾਂ ਨਾਲ ਦੇ ਹੋਣੀ ਆ, ਜਿਵੇਂ ਟਰੈਕਟਰ ਦੀ ਸਮਾਈ ਜੀ ਦੱਸੀ ਜਾਂਦਾ, ਧੁੱਪ ਨੇ ਜਿੰਨਾ ਕੁ ਰੰਗ ਡਾਇਆ ਯਾਰ ਉਨਾ ਕੀ ਉੱਡਿਆ ਵਾ।
ਹਾਂ, ਪੂਰਾ ਚੰਗਾ। ਹਾਂ, 98 ਮਾਡਲ ਹੈ, 1,45,000 ਰੁਪਈਆ ਡਿਮਾਂਡ ਹੈ ਜੀ, 1.35 ਦਾ ਦੇ ਦਿਆਂਗੇ।
98 ਮਾਡਲ ਆ, 1,45,000 ਡਿਮਾਂਡ ਆ ਨਿੱਕੇ। ਕਿੰਨੇ ਦਾ? 1,30,000 ਦਾ ਇਹ ਲੈ ਜਿਓ। ਤੇ ਨਿੱਕੇ ਮੋਬਾਈਲ ਨੰਬਰ ਕਿੰਨਾ?
98036 ਵੀਰੇ, 12799,
ਠੀਕ ਹੈ, 9803712799 ਇਹ ਬਾਈ ਦਾ ਮੋਬਾਈਲ ਨੰਬਰ ਆ ਮਿੱਤਰੋ।
799 ਜੀ।
ਕੋਈ ਵੀ ਫਾਰਮ ਟਰੈਕ ਲੈਣਾ ਯਾਰ ਤਾਂ ਚੱਕ ਕੇ ਲਾ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇਤਾ। ਪੁਰਾਣਾ ਤੁਹਾਡਾ ਵਿੱਚ ਕੱਟ ਲੂਗਾ। ਪਲਾਟ ਨੰਬਰ ਕਿੰਨਾ?
ਪਲਾਟ ਨੰਬਰ ਹੈ 26 ਨੰਬਰ ਹੈ ਜੀ, 26।
ਕਿੰਨਾ? 26 ਨੰਬਰ ਪਲਾਟ ਆ। 26 ਨੰਬਰ ਪਲਾਟ ਦੇ ਵਿੱਚ ਆ ਜਿਓ ਮਿੱਤਰੋ, ਨਿੱਕੇ ਦਾ ਨੰਬਰ ਲਾ ਲਿਓ ਜੇ ਕੋਈ ਇਹਨਾਂ ਤੋਂ ਕੋਈ ਵੀ ਫਾਰਮ ਟਰੈਕ ਤੁਹਾਡੇ ਫਿੱਟ ਆਉਂਦਾ।
ਹਾਂਜੀ।
ਤੇ ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਧੰਨਵਾਦ ਜੀ।